ਹਾਂਜੀ ਵੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹ ਪਨੇਸਰ ਦੀ ਕੰਬਾਈਨ ਲੈ ਕੇ ਆਏ ਹਾਂ ਸੇਲ ਲਈ। ਜਾਣਕਾਰੀ ਆਪਾਂ ਇਸ ਦੀ ਸਾਰੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੱਸਾਂਗੇ, ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਆ ਕਰੋ। ਛੋਟੀ ਜਿਹੀ ਆਪਾਂ ਵੀਡੀਓ ਬਣਾਉਣੇ ਹੁੰਨੇ ਆ, ਵੀਡੀਓ ਨੂੰ ਪੂਰਾ ਦੇਖ ਲਿਆ ਕਰੋ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਹੀ ਆਪਾਂ ਦੱਸਦੇ ਹੁੰਨੇ ਆ ਤੁਹਾਨੂੰ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ YouTube ਤੇ ਦੇਖ ਰਹੇ ਨੇ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ Facebook ਵਾਲੇ ਭਰਾ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ, ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਕੰਬਾਈਨ ਬਾਰੇ। ਇਹ ਕੰਬਾਈਨ ਪਨੇਸਰ ਦੀ ਦੋ ਹਜ਼ਾਰ ਗਿਆਰਾਂ ਮਾਡਲ ਹੈਗੀ ਤੇ ਕੰਮ ਸਾਰਾ A to Z ਨਵਾਂ ਹੀ ਵੀਰ ਨੇ ਕਰਵਾਇਆ ਹੋਇਆ। ਜੋ ਵੀ ਚੈਨਾਂ ਵਗੈਰਾ ਹੁੰਦੀਆਂ ਨੇ, ਸਾਰੀਆਂ ਚੈਨਾਂ ਨਵੀਆਂ ਨੇ ਤੇ ਜੋ ਬੈੱਡ ਵਗੈਰਾ ਹੁੰਦਾ ਉਹ ਵੀ ਸਾਰਾ ਨਵੀਂ ਚਾਦਰ ਦਾ ਵੀਰ ਨੇ ਲਗਵਾਇਆ ਹੋਇਆ ਹੈਗਾ। ਕਹਿਣ ਦਾ ਭਾਵ ਹੈ ਮਸ਼ੀਨ ਦੇ ਉੱਪਰ ਭੋਰਾ ਵੀ ਕਿਸੇ ਇੱਕ ਰੱਤੀ ਭਰ ਦੀ ਰਿਪੇਅਰ ਦੀ ਵੀ ਨਹੀਂ ਲੋੜ ਹੈਗੀ ਜੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹੈ। ਤੇ ਜੋ ਇਸਦੇ ਕਟਰ ਵਾਲੇ ਜਾਂ ਰੇੜੇ ਵਾਲੇ ਜੋ ਵੀ ਟਾਇਰ ਬੋਲਦੇ ਹੁੰਦੇ ਆਪਾਂ ਆਪਣੀ ਦੇ ਭਾਸ਼ਾ ਦੇ ਵਿੱਚ, ਉਹ ਟਾਇਰ ਵੀਰ ਕਹਿੰਦੇ ਵੀ ਅਸੀਂ ਨਾਲ ਹੀ ਦੇ ਦੇਵਾਂਗੇ। ਕਈ ਤੇ ਉਹਦੇ ਨਾਲ ਤਾਂ ਟਾਇਰ ਨਹੀਂ ਹੁੰਦੇ, ਪਰੰਤੂ ਵੀਰ ਨਾਲ ਟਾਇਰ ਦੇ ਦੇਣਗੇ। ਤੇ ਮਸ਼ੀਨ ਦਾ ਕੰਮ ਸਾਰਾ A to Z ਤਸੱਲੀ ਬਖਸ਼ ਵੀਰ ਨੇ ਆਪ ਨੇ ਕੀਤਾ ਹੋਇਆ ਜੀ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਵੀਰ ਵੱਲੋਂ ਇਸ ਦਾ ਰੇਟ ਰੱਖਿਆ ਗਿਆ ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਜੀ। ਬਰਨਾਲਾ ਏਰੀਏ ਦੇ ਵਿੱਚ ਇਹ ਸੇਲ ਲਈ ਹੈ। ਜੇ ਕਿਸੇ ਭਰਾ ਨੇ ਇਹ ਮਸ਼ੀਨ ਖਰੀਦਣੀ ਹੋਵੇ, ਮਾਲਕ ਵੀਰ ਦਾ ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਆਪਾਂ ਦਿੱਤਾ ਹੋਇਆ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਸ ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਕੀ ਗਰੁੱਪਾਂ ਦੇ ਵਿੱਚ ਕਿਸਾਨ ਭਰਾਵਾਂ ਦੇ ਨਾਲ, ਤਾਂ ਜੋ ਕਿਸੇ ਵੀਰ ਨੇ ਕੋਈ ਸਾਧਨ ਵਗੈਰਾ ਖਰੀਦਣਾ ਹੁੰਦਾ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।